ਕੈਮਰਾ ਹੁੱਡ ਬੰਦ ਕੀਤਾ ਪਿਆ ਸੀ।
ਮੈਨੂੰ ਹੁਣ ਕੀ ਪਤਾ ਮੈਂ ਹੁੱਡ
ਮਾਰ ਲੱਗਾ ਫੜਨ ਨੂੰ ਢਾ ਲਿਆ ਤੂੰ।
ਬੰਦੇ ਨੂੰ ਮਾਰ ਦੇਣਾ।
ਪਿੱਛੇ ਹੋਈ ਨੂੰ ਫੋਨ ਕੇ ਮਾਰਿਆ। ਇੱਧਰ ਹੋ ਗਈ।
ਛੱਡ ਦੇ ਉਹਦਾ ਅੰਦਰ ਨੂੰ। ਅੰਦਰ ਲੈ ਜਾਓ। ਅੰਕੂ ਭਾਈ ਕਿੱਥੇ ਆ?
ਧਿਆਨ ਨਾਲ ਅੰਕਲ ਜੀ।
ਆ ਆਓ, ਦਰਵਾਜ਼ਾ ਬੰਦ ਕਰ ਦੇ ਯਾਰ ਤੂੰ।
ਆ ਆ
ਆ ਕੋਈ ਨਹੀਂ, ਤੁਸੀਂ ਬਹਿ ਜਾਓ, ਆਪਣਾ ਕੁਛ ਨਹੀਂ ਹੁੰਦਾ।
ਦਰਵਾਜ਼ਾ।
ਖੋਲ ਕੇ ਕੀ ਹੁਆ ਦੌੜਦਾ ਬਣਾ ਹੀ।
वो पागल को कह दो कि कट्टा अंदर लेके आए, वो खुद ब खुद बाहर आएगी किसी तरह।
ਪਿੱਛੇ ਨਹੀਂ ਦੌੜਦਾ ਬਣਾ ਹੀ।
ਉਹਨੇ ਪੱਥਰ ਉੱਥਰ ਤੋੜ ਕੇ ਸਾਰਾ।
ਯਾਰ ਤੁਸੀਂ ਉੱਠ ਕੇ ਦਰਵਾਜ਼ੇ
ਕੰਸਟਰਕਸ਼ਨ ਜਲਦੀ ਵੀ ਸਾਰੀ ਯਾਰ। ਵੈਸੇ ਠੰਡੀ ਹੋ ਗਈ ਹੈ।
ਆਹੋ, ਮੈਂ ਕਹਿ ਤਾਂ ਰਿਹਾ ਪਿੱਛੇ ਹੋ ਜਾ।
ਰੱਸੀ ਪਾਓ।
ਰੱਸਾ ਹੈਗਾ ਕੋਈ?
ਰੱਸਾ ਤਾਂ ਪਿਆ, ਮੋਟਰ ਪਈ ਹੋਈ ਇਹਨੂੰ।
ਰੱਸਾ ਪਾਓ, ਇਹਨੂੰ ਛੱਡੋ ਨਾ।
ਇੱਕ ਮਿੰਟ ਯਾਰ, ਇੱਕ ਮਿੰਟ।
ਭਾਜੀ, ਨੂੰ ਕੁਛ ਹੁਣ ਕਰੋ ਨਾ, ਹੱਥ ਕੁਛ ਹੱਥ ਪਲਾ ਕਰੋ ਨਾ, ਤਾਂ ਖੜੇ ਹੋ ਕੰਮ ਕਰਨਾ।
ਲੱਠਾ ਨਹੀਂ ਦਿਖਾਓ, ਲੱਠਾ ਨਹੀਂ ਦਿਖਾਓ।
ਬੱਚੇ ਆਂਟੀ ਡਿੱਗ ਪਈ।
ਆਪ ਨਹੀਂ ਹੋਗਾ ਖੜਾ ਜੋ ਮਾਰੋ ਨਾ ਅੰਕਲ ਜੀ, ਮਾਰੋ ਨਾ, ਮਾਰੋ ਨਾ, ਮਾਰੋ ਨਾ।
ਭਾਈ ਹਟੇ।
ਡਿੱਗ ਪਈ ਆ ਹਨਾ, ਅੰਦਰ ਆ ਕੇ ਵੜ ਗਈ।
ਭਲਵਾਨ ਜੀ ਦੇਖੋ।
ਉਹ ਕੀ ਗੱਲ ਮੋਰਕ ਪਾਈ ਜੀ ਵੀ ਮੱਝ ਕੇ ਉਸ ਟਾਈਮ ਮੈਂ ਦੇਖਿਆ ਤੂੰ ਆਵਾਜ਼ ਵੀ ਦੇ ਗਈ ਆ। ਮੈਂ ਕਿਹਾ ਜਾਂਦੀ।
ਬਲਕਾਰਾ ਜੀ, ਪਹਿਲੇ ਬੱਚੇ ਬਾਹਰ ਕੱਢੋ ਫਟਾ।
ਗੱਲਾਂ ਕਰਦਾ।
ਉਹ ਆਪ ਹੀ ਬੱਚੇ ਕੱਢ ਕੇ ਮੈਂ ਕਹਿੰਦਾ।
ਮੱਝ ਹੱਫੀ ਹੋਈ ਆ ਹੁਣ।
ਆ ਬੁਲਾਓ।
ਮੱਝ ਹੱਫੀ ਹੋਈ ਆ, ਹੱਫੀ ਹੋਈ ਮੱਝ।
ਜਲਦੀ ਕਰੋ, ਜਲਦੀ। ਖੋਲੋ ਖੋਲੋ ਖੋਲੋ, ਕੁਛ ਨਹੀਂ ਹੈਗਾ, ਖਿੱਚ ਦਿਓ। ਖੋਲੋ ਖੋਲੋ ਜਲਦੀ। ਹੁਣ ਅਸੀਂ ਕੋਲ ਆ ਗਏ।
ਓਏ
ਆਓ ਇੱਧਰ ਆਓ।
ਤੁਸੀਂ ਬਾਹਰ ਨਿਕਲੇ ਆਪਾਂ।
ਆ ਬੇਟਾ, ਅਰੇ ਆਇਆ ਯਾਰ।
ਚਲ ਭਾਗ ਜਾਓ, ਉੱਪਰ ਭਾਗ ਜਾਓ, ਕੱਢੋ ਬਾਹਰ। ਚਲੋ ਉੱਪਰ ਭਾਗ ਜਾਓ, ਜਾਓ ਜਾਓ ਜਾਓ, ਆਪ ਉੱਪਰ ਚੱਲ ਜਾਓ। ਕੋਠੀ ਵਾਲੇ ਘਰ ਟੱਪ ਜਾਓ, ਕੋਠੀ ਵਾਲੇ ਘਰ ਟੱਪ ਜਾਓ।
ਕੁਛ ਨਹੀਂ ਆਇਆ, ਕੁਛ ਨਹੀਂ ਆਇਆ। ਚਲ ਹੋ ਗਿਆ ਕੰਮ।
ਕੀ ਹੋਈ ਆ? ਰੋਟੀ ਲੈ ਕੇ ਜਾਂਦਾ ਪਿਆ ਸੀਗਾ, ਇਹ ਦੌੜੇ ਫਿਰਦੀ ਮੱਝ ਇੱਥੇ ਪਹੁੰਚ ਗਈ ਹੋਈ ਸੀਗੀ। ਆਹ ਉਸੇ ਕਰਕੇ ਮੱਛਰ ਨਾ ਤਾਂ ਦਸ ਮਿੰਟ ਉੱਤੇ ਰੋਕ ਲੈਣਾ, ਟਾਈਮ ਤੇ ਕੋਲ ਲਾਂਦੇ ਸਾਰੇ ਯਾਰ। ਸਾਰੀ ਦਿਹਾੜੀ ਇਹੋ ਹੀ ਸਫਾ ਕਰੀਦਾ ਮੈਂ।
ਬੱਚੇ ਅੰਦਰ ਹੀ ਆ।
ਮੋਰ ਵਾਲੀ ਮੱਝ
ਯਾਰ ਜੇ ਮਾਰਦਾ
ਮਾਰਨਾ ਨਹੀਂ, ਜੇ ਮਾਰੀ ਤੇ ਮੁੜ ਫੜ ਕੇ ਪੈਣਾ। ਕੁਰਸੀ ਪਾਸੇ ਕਰਾ ਦੇ ਯਾਰ।
ਇੱਕ ਨੇ ਮਾਰੀ ਫਲੈਸ਼।
ਹੋਈ ਹੋਈ ਹੈ ਤੇਰੀ ਮੱਝ। ਮੱਝ ਭੈਣ ਚੋ ਹੱਫ ਚੁੱਕੀ ਹੋਈ ਆ।
ਬਸ ਹੋ ਗਈਆਂ ਜੀ।
ਇੱਥੇ ਟੈਂਪੂ ਲਾਉਣਾ ਨਾਲ ਹੀ।
ਟੈਂਪੂ ਚ ਉਤਰ ਗਏ।
ਪ੍ਰਤਾਪਾਂ ਇਹਨਾਂ ਨੇ ਟੈਂਪੂ ਲਾਇਆ ਹੋਇਆ।
ਨਾ ਕੋਈ ਫਾਲਤੂ ਦੇਖੋ।
ਮਾਈਆਂ ਇਹ ਮਾਰਦਾ ਖਾਂਦੇ ਤੇ ਤੁਸੀਂ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਜੋ ਮਾਈ ਲਿਆਓ ਤੁਸੀਂ ਤਾਂ ਉੱਥੇ ਦੇਖੋ ਜਾਂ ਜੇ ਭੱਜਦੀ ਆ ਤਾਂ ਉਹਨੂੰ ਬੰਨ ਦਿਓ ਖੰਭੇ ਦੇ ਨਾਲ।
ਛੱਡੋ ਜੀ ਜੋ
ਹੈਂ।
ਭਾਈ, ਬੰਦੇ ਨੇ ਕੋਸ਼ਿਸ਼ ਕੀਤੀ, ਉਹਦੇ ਉੱਤੇ ਪੈ ਗਈ। ਤੁਸੀਂ ਅਸੀਂ ਤਾਂ ਦੇਖਿਆ ਖੁਦ।
ਉਹ ਮਹਾਰਾਜ, ਮੈਂ ਤੇ ਗਾੜੀ ਦਾ ਕੰਮ ਕਰਦਾ।
ਭਾਜੀ, ਸਰਦਾਰ ਜੀ ਨੇ ਬਹੁਤ ਵਧੀਆ ਕੋਸ਼ਿਸ਼ ਕੀਤੀ, ਹੁਣ ਉਹ ਹੁਣ ਤਾਂ ਹੱਪ ਗਈ ਇਹ ਤਾਂ ਯਾਰ।
ਯਾਰ, ਜਦੋਂ ਮੈਂ ਰੁਕਿਆ ਨਾ, ਮੇਰੇ ਕੋਲ ਕਸਮ ਨਾਲ ਰੋਕਿਆ ਨਾ ਕਰੀ, ਜ਼ਿਆਦਾ ਨਾ ਕਰੀ।
ਹੈਲੋ।
ਫੜ, ਛੱਡ ਦੇ, ਛੱਡ ਦੇ, ਢਿੱਲੀ ਕਰ ਦੇ, ਕਰ ਦੇ, ਕਰ ਦੇ ਢਿੱਲੀ। ਬਸ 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 ਬਸ, ਕੋਈ ਨੀ। ਬਸ ਬਸ ਬਸ। ਉਹ ਮੋਰ ਨੂੰ ਹੱਥ ਪਾ ਕੋਲੋਂ, ਬਸ ਉਹ ਮੋਰ ਨੂੰ ਕੋਲੋਂ ਹੱਥ ਪਾ ਯਾਰ।
ਜਾਣਦੇ ਯਾਰ ਅੱਗੇ ਉਹਦੇ ਬਾਹਰ ਤਾਂ।
ਚੱਲ ਤੂੰ ਆ ਜਾ ਯਾਰ ਅੱਗੇ, ਤੂੰ ਆ ਕੇ ਕੁਛ ਨਹੀਂ ਹੋਣ ਲੱਗਾ ਇਹਨੂੰ।
ਪਰਾਂ ਜਾਓ। ਦਰਵਾਜ਼ਾ ਬੰਦ ਕਰ ਦੋ ਯਾਰ, ਗੇਟ ਬੰਦ ਕਰ ਦੋ। ਆ ਗੇਟ ਬੰਦ ਕਰੋ, ਉਹ ਗੇਟ ਬੰਦ ਕਰ ਦੋ ਯਾਰ, ਗੇਟ ਬੰਦ ਕਰ ਦੋ।
ਯਾਰ ਹੱਥ ਹਿਸਾਬ ਨਾਲ।
ਉਹ ਦੂਜਾ ਬੰਦਾ ਕਿੱਥੇ ਤੇਰਾ? ਅੱਗੇ ਤੇ ਦੌੜ।
ਮੈਂ ਇਹਨੂੰ ਦਿਸਣਾ ਹੀ ਨਹੀਂ ਸੀ ਅੱਗੇ। ਤੂੰ ਡੰਡਾ ਨਾ ਦਿਖਾ।
ਪਰੇ ਹੋਏ। ਵੱਡੇ ਫੁੱਦੂ ਤੁਸੀਂ ਬਣੇ ਹੋਏ ਹੋ।
ਤੇਲ ਤੂਲ ਚੱਕੋ, ਸਭ ਚੱਲ ਜਾਣਾ।
ਨਾ ਹੋ ਯਾਰ, ਐਵੇਂ ਨੁਕਸਾਨ ਕਰਾਉਣਾ ਕਿਸੇ ਦਾ। ਭਾਈ ਬਾਹਰ ਆਇਓ। ਇਹ ਪਾਗਲ ਹੋਏ ਭੈਣ ਚੋ, ਰਸਤੇ ਮੁੱਲੇ ਰਸਤੇ ਮੁੱਲੇ ਨਾ ਮੱਝ ਖੁੱਲ ਕੇ ਆ ਗਈ ਕਿਸੇ ਦੀ। ਦੀਪੂ ਦੇ ਘਰ ਬਹੁਤ ਗਦਰ ਮਚਾਇਆ ਭੈਣ ਚੋ। ਓਏ ਹੋਏ, ਉੱਥੋਂ ਹੀ ਲੜਾਈ ਆ ਫਿਰ।
ਵਾੜ ਦੋ, ਵਾੜ ਦੋ।
ਨਹੀਂ ਨਹੀਂ, ਬਾਹਰ ਦੇ ਬਾਹਰ ਦੇ ਨੇ ਕੋਲੇ ਜਾਂਦੇ। ਚੱਲ ਬਸ ਅਮਰ ਰਹਿਣ ਦੇ।
ਯਾਰ ਜ਼ਿਆਦਾ ਹੈ ਮਾੜਾ ਮੋਟਾ।
ਚਲੋ ਆ ਗਈ, ਚਲੋ।
ਇਹ ਟੈਂਪੂ ਤੋਂ ਲਾਈ ਇਹ ਮੱਝ ਪ੍ਰਤਾਪ ਵਾਲ।
ਕੀ ਹੋ ਗਿਆ? ਬਾਈਟ ਕਰਦਾ ਪਿਆ।
ਬਾ ਕੋਸ਼ਿਸ਼ ਕੀ ਦੋ ਜਣੇ ਮੱਝ ਦੇ।
ਇਧਰੋਂ ਮੱਝ ਆਈ ਜੀ ਭੱਜੀ ਦੀ, ਲੋਕਾਂ ਦੇ ਮਗਰ ਪੈਂਦੀ ਜਿੱਦਾਂ ਕਿ ਉਹ ਪਾਗਲ ਹੋਈ ਹੁੰਦੀ ਹੈ। ਅਸੀਂ ਬਣਾਇਆ ਸਾਹਿਬ ਦੇ ਅੰਦਰ ਬੈਠੇ ਸੀ, ਅਸੀਂ ਬਾਹਰ ਦੇਖਿਆ ਰੌਲਾ ਤੇ ਦੋ ਕੁੜੀਆਂ ਡਿੱਗ ਪਈਆਂ, ਐਕਟਿਵਾ ਤੇ ਹੈਗੀਆਂ ਸੀ। ਅਸੀਂ ਬਾਹਰ ਨਿਕਲੇ, ਸਾਡੇ ਮਗਰ ਨੂੰ ਭੱਜ ਪਈ ਹੈ। ਸਾਡੇ ਵੀ ਆ ਗੋਡੇ ਗੋਡੇ ਛਿੱਲੇ ਗਏ ਆ। ਫਿਰ ਮੈਂ ਫੜ ਕੇ ਇੱਕ ਇੱਟ ਮਾਰੀ ਉਹਦੇ, ਫਿਰ ਉਹ ਭੰਡਾਰੀ ਸਾਹਿਬ ਦੇ ਅੰਦਰ ਵੜ ਗਈ। ਇੱਥੋਂ ਬੜੀ ਮੁਸ਼ਕਲ ਨਿਕਲੀ। ਇੱਕ ਬਜ਼ੁਰਗ ਹੀ ਆਇਆ, ਉਹ ਕਹਿੰਦਾ ਮੈਂ ਕਾਬੂ ਕਰਦਾ ਵਾਂ, ਉਹਨੇ ਉਹਨੂੰ ਵੀ ਢਾਹ ਲਿਆ। ਉਸ ਤੋਂ ਬਾਅਦ ਫਿਰ ਇੱਧਰ ਨੂੰ ਪਾਰਕ ਵੱਲ ਨੂੰ ਭੱਜ ਗਈ।
ਹੈ ਕੀ ਕੀ ਸੀਗਾ ਉਹ? ਕਿਹੜੀ ਕਿਹੜੀ ਚੀਜ਼ ਸੀਗੀ?
ਮੱਝ ਸੀ, ਮੱਝ। ਆਹ ਗਿੱਟੇ ਸਾਡੇ ਗੋਡੇ ਛਿੱਲੇ ਦੇ ਆ, ਆਹ ਦੇਖੋ।
ਹੋਰ ਕਿੰਨੇ ਬੰਦਿਆਂ ਦੇ ਸੱਟਾਂ ਲੱਗੀਆਂ ਜੀ?
ਤੇ ਸਰਦਾਰ ਦੇ ਜਿਹੜੇ ਕਹਿੰਦੇ ਮੈਂ ਕਾਬੂ ਕਰਦਾ ਵਾਂ, ਉਹਨਾਂ ਦੇ ਵੀ ਲੱਗੀ ਆ ਵਿਚਾਰੇ ਦੇ ਮੋਢੇ ਤੇ ਵੀ ਲੱਗੀ, ਲੱਤ ਤੇ ਵੀ ਲੱਗੀ।
ਅੱਛਾ ਜੀ।
ਮੱਝ ਕਿਹੜੀ ਗਈ? ਬੁੱਧੀ ਦਾ ਹੋਗਾ ਸੀਰੇ ਦਾ ਖੜਾ ਹੋ ਕੇ ਮੈਂ
ਚਲੋ ਬਾਹਰ।
ਅੰਦਰ ਆ ਜਾ, ਅੰਦਰ ਬਾਹਰ ਬਾਹਰ ਨਹੀਂ ਆਪਣਾ। ਤੁਸੀਂ ਦਰਵਾਜ਼ਾ ਬੰਦ ਕਰ ਦਿਓ ਯਾਰ, ਗੇਟ ਬੰਦ ਕਰ ਦਿਓ। ਆ ਗੇਟ ਬੰਦ ਕਰੋ, ਗੇਟ ਬੰਦ ਕਰੋ ਬਸ, ਉਹ ਗੇਟ ਬੰਦ ਕਰ ਦਿਓ ਯਾਰ।
ਉਹਨੇ ਇੱਥੋਂ ਨਿਕਲੀ।